ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਆਪਾਂ ਸੈਰ ਕਰਾਂਗੇ ਕੁਦਰਤ ਦੀ ਗੋਦ ਵਿੱਚ ਵਸੇ ਪਹਾੜਾਂ ਨਾਲ ਘਿਰੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਇਤਿਹਾਸਕ ਪਿੰਡ dholbaha ਦੀ। ਇਸ ਪਿੰਡ ਵਿੱਚ ਖੁਦਾਈ ਸਮੇਂ ਨਾ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਬਹੁਤ ਸਾਰੀਆਂ ਵਸਤੂਆਂ ਮਿਲੀਆਂ ਸੀਗੀਆਂ, ਜਿਨ੍ਹਾਂ ਨੂੰ ਇੱਕ ਅਜਾਇਬ ਘਰ 'ਚ ਸੰਭਾਲ ਕੇ ਰੱਖਿਆ ਆ। ਇਹਨਾਂ ਪਿੰਡਾਂ ਦਾ ਸੰਬੰਧ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਰਿਹਾ। ਇਹਨਾਂ ਪਹਾੜਾਂ 'ਤੇ ਬਹੁਤ ਹੀ ਖੂਬਸੂਰਤ ਮੰਦਿਰ ਬਣੇ ਆ, ਜਿੱਥੇ ਬਹੁਤ ਸਾਰੇ ਸ਼ਰਧਾਲੂ ਤੇ ਟੂਰਿਸਟ ਆਉਂਦੇ ਰਹਿੰਦੇ ਆ। ਇੱਕ ਮੰਦਿਰ ਤਾਂ ਇੰਨੀ ਉਚਾਈ 'ਤੇ ਆ, ਕਿਹਾ ਜਾਂਦਾ ਹੈ ਕਿ ਉਸ ਸਮੇਂ ਉੱਥੋਂ ਲਾਹੌਰ ਦਿਸਦਾ ਸੀ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 5 ਡੈਮ ਆ। ਇਹਨਾਂ ਡੈਮਾਂ ਦੀ ਖੂਬਸੂਰਤੀ ਮਨ ਮੋਹ ਲੈਂਦੀ ਹੈ। ਉਹਨਾਂ ਦੇ ਵਿੱਚੋਂ ਇੱਕ ਡੈਮ ਹੈਗਾ dholbaha Dam। ਇਹ ਡੈਮ 27 ਨਵੰਬਰ 1987 ਦਿਨ ਸ਼ੁੱਕਰਵਾਰ ਨੂੰ ਉਸ ਸਮੇਂ ਪੰਜਾਬ ਦੇ ਗਵਰਨਰ ਸ਼੍ਰੀ ਐਸ ਐਸ ਰੇ ਜੀ ਦੁਆਰਾ ਦੇਸ਼ ਵਾਸੀਆਂ ਨੂੰ ਸਮਰਪਿਤ ਕੀਤਾ ਗਿਆ ਸੀਗਾ। ਇਹ ਡੈਮ ਬਣਨ ਦੇ ਨਾਲ ਕੰਢੀ ਇਲਾਕੇ ਦੇ ਪਿੰਡਾਂ ਨੇ ਬਹੁਤ ਸੁੱਖ ਦਾ ਸਾਹ ਲਿਆ, ਕਿਉਂਕਿ ਡੈਮ ਬਣਨ ਤੋਂ ਪਹਿਲਾਂ ਬਹੁਤ ਸਾਰੇ ਪਿੰਡ ਆ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆ ਜਾਂਦੇ ਸੀਗੇ। ਇਸ ਨਾਲ ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋ ਜਾਂਦਾ ਸੀਗਾ। ਇਸ ਡੈਮ ਦੀ ਖੂਬਸੂਰਤੀ ਨੂੰ ਦੇਖਣ ਦੇ ਲਈ ਬਹੁਤ ਸਾਰੇ ਜਿਹੜੇ ਸੈਲਾਨੀ ਆ ਇੱਥੇ ਆਉਂਦੇ ਆ, ਪਰ ਗੌਰਮੈਂਟ ਵੱਲੋਂ ਇਹਨੂੰ ਐਜ਼ ਆ tourist Place ਨਹੀਂ ਡਿਵੈਲਪ ਕੀਤਾ ਗਿਆ। ਜੇਕਰ ਇਹ ਗੌਰਮੈਂਟ ਵੱਲੋਂ ਡਿਵੈਲਪ ਹੋ ਜਾਂਦਾ ਆ ਤਾਂ ਇੱਥੇ ਸੈਲਾਨੀਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਸਕਦੀ ਆ ਅਤੇ ਬਹੁਤ ਸਾਰੇ ਲੋਕਾਂ ਨੂੰ ਕੰਮ ਮਿਲ ਸਕਦਾ ਆ ਅਤੇ ਗੌਰਮੈਂਟ ਦੇ ਲਈ ਇੱਕ ਇਨਕਮ ਦਾ ਚੰਗਾ ਸੋਰਸ ਬਣ ਸਕਦਾ ਆ। ਸਾਡੇ ਗੈਸਟ ਆਏ ਸੀਗੇ। ਸਮਾਂ ਥੋੜ੍ਹਾ ਹੋਣ ਕਰਕੇ ਆਪਾਂ ਸਿਰਫ dholbaha Dam ਦੀ ਵੀਡੀਓ ਥੋੜ੍ਹੀ ਜਿਹੀ ਸ਼ੂਟ ਕੀਤੀ ਹੈ। ਜੇਕਰ ਤੁਹਾਨੂੰ ਇਹ ਵਧੀਆ ਲੱਗੀ ਹੈ ਤਾਂ ਆਪਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਜਿਹੜੇ ਆਲੇ ਦੁਆਲੇ ਦੇ ਬਹੁਤ ਵਧੀਆ ਪਲੇਸਿਸ ਹੈਗੀਆਂ ਆ, ਉਹਨਾਂ ਦੀਆਂ ਵੀਡੀਓ ਦਿਖਾਵਾਂਗੇ। ਇਸੇ ਏਰੀਏ ਦੇ ਨੇੜੇ ਤੇੜੇ ਪਿਕਨਿਕ ਸਪੋਟ ਵੀ ਬਣੇ ਹੋਏ ਆ, ਜਿਹੜੇ ਕਿ ਬਹੁਤੇ ਜ਼ਿਆਦਾ ਕੋਸਟਲੀ ਨਹੀਂ ਹੈਗੇ। ਉੱਥੇ ਤੁਸੀਂ ਵਿਦ ਫੈਮਿਲੀ ਆਪਣੇ ਬੱਚਿਆਂ ਦੇ ਨਾਲ ਰਹਿ ਕੇ ਆਲੇ ਦੁਆਲੇ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈ ਸਕਦੇ ਆ। ਬਹੁਤ ਹੀ ਖੂਬਸੂਰਤ ਏਰੀਆ ਆ, ਹਰ ਪਾਸੇ ਗਰੀਨਰੀ ਹੀ ਗਰੀਨਰੀ, ਪਹਾੜੀ ਏਰੀਆ, ਕੰਢੀ ਏਰੀਆ ਬਹੁਤ ਹੀ ਖੂਬਸੂਰਤ। ਤੁਸੀਂ ਵੀ ਆਨੰਦ ਮਾਣੋ ਕੁਦਰਤ ਦੇ ਇਹਨਾਂ ਖੂਬਸੂਰਤ ਨਜ਼ਾਰਿਆਂ ਦਾ। ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਹੁਸ਼ਿਆਰਪੁਰ ਤੋਂ ਲਗਭਗ 32 ਕਿਲੋਮੀਟਰ ਦੀ ਦੂਰੀ 'ਤੇ ਆ ਅਤੇ ਜੇ ਦਸੂਹਾ ਸਾਈਡ ਤੋਂ ਆਉਣਾ ਹੋਵੇ ਤਾਂ ਉੱਥੋਂ 27-28 ਕਿਲੋਮੀਟਰ ਹੈ।